ਹਾਂਜੀ, ਬਲੌਰ ਸਿੰਘ ਯੂ ਐਸ ਏ ਵੱਲੋਂ ਲੜਕੀਆਂ ਦੀਆਂ ਦੋਨਾਂ ਟੀਮਾਂ ਨੂੰ ਪੰਜਾਹ ਪੰਜਾਹ ਪੰਜ ਪੰਜ ਸੌ ਰੁਪਇਆ, ਪੰਜ ਪੰਜ ਸੌ ਰੁਪਇਆ ਸਰਦਾਰ ਬਲੌਰ ਸਿੰਘ ਜੀ ਯੂ ਐਸ ਏ ਵੱਲੋਂ, ਬਾਬਾ ਜਰਨੈਲ ਸਿੰਘ ਸਰਾਂ ਵੱਲੋਂ ਸੌ ਸੌ ਰੁਪਇਆ ਦੋਨਾਂ ਟੀਮਾਂ ਨੂੰ। ਹਾਂਜੀ, ਆਰ ਕੇ ਗਰਾਊਂਡ 'ਚ ਆ ਜਾਵੇ, ਅੱਛੇ ਤੇ ਜਲਾਲਦੀਵਾਲ। ਬਾਬਾ ਅਮਰੀਕ ਸਿੰਘ ਕੈਨੇਡਾ ਵਾਲੇ ਵੱਲੋਂ ਸੌ ਸੌ ਰੁਪਇਆ ਦੋਨਾਂ ਟੀਮਾਂ ਨੂੰ ਇਹਨਾਂ ਨੂੰ।
ਕਿ ਮੈਨੂੰ ਕੁੱਖ ਚ ਨਾ ਕਤਲ ਕਰਾ ਨੀ ਮਾਏ ਮੇਰੀਏ,
ਇਸ ਰੇਡ ਤੇ ਪੰਜਾਹ ਰੁਪਏ ਮਨਦੀਪ ਸਿੰਘ ਮਨੀਲਾ ਵਾਲੇ ਵੱਲੋਂ,
ਕਿ ਮੈਨੂੰ ਕੁੱਖ ਚ ਨਾ ਕਤਲ ਕਰਾ ਨੀ ਮਾਏ ਮੇਰੀਏ।
ਉਜਾਗਰ ਸਿੰਘ ਲੰਬੜਦਾਰ ਵੱਲੋਂ ਦੋ ਦੋ ਸੌ ਰੁਪਇਆ ਦੋਨਾਂ ਟੀਮਾਂ ਨੂੰ। ਉਜਾਗਰ ਸਿੰਘ ਲੰਬੜਦਾਰ ਵੱਲੋਂ ਦੋ ਦੋ ਸੌ ਰੁਪਇਆ ਦੋਨਾਂ ਟੀਮਾਂ ਨੂੰ। ਅੱਛਾ ਵੀਰੇ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ।
ਬਾਹਰ ਹੀ ਕੱਢਤਾ ਉਹਨਾਂ ਨੇ ਤਾਂ।
ਦੋਨੋਂ ਟੀਮਾਂ ਦੇ ਲਈ ਸਾਡੇ ਵੀਰ ਹਨੀ ਵੱਲੋਂ ਸੌ ਸੌ ਰੁਪਏ ਦਾ ਵੱਡਾ ਮਾਣ ਆਇਆ ਹੈ। ਲਓ, ਇੱਕ ਪਾਸੇ ਸਕੰਡੀਨੇਵੀਆ ਕਬੱਡੀ ਅਕੈਡਮੀ ਨਾਰਵੇ ਮੇਰੇ ਵੀਰੋ ਜੋ ਪੁੱਜ ਚੁੱਕੀ ਹੈ ਤੇ ਟਾਵਰ ਵਾਲੀ ਸਾਈਡ, ਦੂਜੇ ਪਾਸੇ ਜੋ ਟੀਮ ਹੈ ਸਾਡੇ ਵੀਰ ਸੰਡੀਗੇਟ ਟਰੱਕਿੰਗ ਵਾਲੇ ਬਿੱਟੂ ਪੂਨੀਆ ਜੀ ਔਰ ਕੁਲਦੀਪ ਸੰਧੂ ਜੀ ਵੱਡਾ ਮਾਣ ਕਰਦੇ ਨੇ ਦੋਨੋਂ ਟੀਮਾਂ ਦੇ ਲਈ।
ਇਸ ਰੇਡ ਤੇ ਬਲਵਿੰਦਰ ਸਿੰਘ ਵੱਲੋਂ ਪੰਜਾਹ ਰੁਪਏ। ਜਾਓ ਵੀਰੇ ਹੁਣ ਬਸ।
ਉਹ ਬੜੀ ਦੂਰੋਂ ਭੱਜ ਜਾਂਦੀਆਂ ਨੇ, ਆ ਗਈਆਂ।
ਪੰਜਾਹ ਰੁਪਏ ਇਸ ਰੇਡ ਤੇ ਲੱਗੇ ਜੀ। ਮਨਦੀਪ ਸਿੰਘ ਮਨੀਲਾ ਵੱਲੋਂ ਇਸ ਰੇਡ ਤੇ ਪੰਜਾਹ ਰੁਪਏ।
ਔਰ ਪਿੰਡ ਵਾਲੀ ਸਾਈਡ ਜੋ ਟੀਮ ਹੈ ਬਾਬਾ ਲੋਧੀਵਾਲਾ ਕਬੱਡੀ ਅਕੈਡਮੀ ਪਰਸਰਾਮਪੁਰ, ਜਗਤਪੁਰ ਕਬੱਡੀ ਅਕੈਡਮੀ ਨਵਾਂ ਸ਼ਹਿਰ ਮੇਰੇ ਵੀਰੋ ਟੀਮ ਹੈ। ਸੱਤ ਨੰਬਰ ਕਿੱਟ ਦੇ ਵਿੱਚ ਇਸ ਵੇਲੇ ਜੋਤੀ ਦੀ ਪਈ ਹੋਈ ਕਬੱਡੀ ਔਰ ਮੈਂ ਵੇਖ ਰਿਹਾ ਵੀ ਅੰਕ ਜਿਹੜਾ ਹੈ ਇਸ ਵੇਲੇ ਇਹ ਜੋਤੀ ਦੇ ਹਿੱਸੇ ਜੁੜਦਾ ਹੋਇਆ। ਕਿ ਮੈਨੂੰ ਕੁੱਖ 'ਚ ਨਾ ਕਤਲ ਕਰਾ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ ਮਾਏ ਮੇਰੀਏ। ਕਦੇ ਕਹਿੰਦੇ ਨੇ ਵੀ ਮਾਣਕ ਸਾਹਿਬ ਨੇ ਗਾਇਆ ਕਿ ਹੋਇਆ ਕੀ ਜੇ ਧੀ ਜੰਮ ਪਈ ਪਰ ਕੁੱਖ ਤਾਂ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮ ਪਈ ਪਰ ਕੁੱਖ ਤਾਂ ਸੁਲੱਖਣੀ ਹੋਈ। ਕਹਿੰਦੇ ਨੇ ਵੀ ਅੱਜ ਕੁੜੀਆਂ ਵੀ ਮੁੰਡਿਆਂ ਦੇ ਨਾਲੋਂ ਘੱਟ ਨਹੀਂ ਮੇਰੇ ਵੀਰੋ, ਭਾਵੇਂ ਉਹ ਖੇਡ ਦੇ ਮੈਦਾਨ ਦੀ ਗੱਲ ਹੋਵੇ, ਭਾਵੇਂ ਉਹ ਕਬੱਡੀ ਦੀ ਗੱਲ ਹੋਵੇ, ਭਾਵੇਂ ਉਹ ਹਾਕੀ ਦੀ ਗੱਲ ਹੋਵੇ, ਭਾਵੇਂ ਉਹ ਫੁੱਟਬਾਲ ਦੀ ਗੱਲ ਹੋਵੇ। ਲਓ, ਅੱਜ ਇਹਨਾਂ ਕਬੱਡੀ ਦੇ ਵਿੱਚ ਮੇਰੇ ਵੀਰੋ ਇਹਨਾਂ ਕੁੜੀਆਂ ਨੇ ਵੀ ਬੜੀ ਤਰੱਕੀ ਕੀਤੀ। ਲਓ, ਸਾਹਮਣੇ ਮੈਂ ਦੇਖ ਰਿਹਾ ਵੀ ਇਸ ਵੇਲੇ ਜਗਤਪੁਰ ਕਬੱਡੀ ਅਕੈਡਮੀ ਨਵਾਂ ਸ਼ਹਿਰ ਵੱਲੋਂ ਦਸ ਨੰਬਰ ਕਿੱਟ ਦੇ ਵਿੱਚ ਗਾਗੋ ਕਬੱਡੀ ਪਾਉਂਦੀ ਹੋਈ। ਕਦੇ ਕਹਿੰਦੇ ਨੇ ਵੀ ਦੀਨਾ ਸਾਹਿਬ ਦੇ ਗਾਗੋ ਦੀ ਗੱਲ ਚੱਲਦੀ ਔਰ ਕਦੇ ਕਹਿੰਦੇ ਨੇ ਵੀ ਇਸ ਲੜਕੀ ਦੀ ਗੱਲ। ਲਓ ਸਾਹਮਣੇ ਮੈਂ ਦੇਖ ਰਿਹਾ ਵੀ ਚਾਰ ਨੰਬਰ ਕਿੱਟ ਦੇ ਵਿੱਚ ਇਸ ਵੇਲੇ ਮੇਰੇ ਵੀਰ ਰੇਖਾ ਦੇ ਨਾਲ ਹੋਇਆ ਮੁਕਾਬਲਾ। ਦੋਵੇਂ ਭੈਣਾਂ ਜਿਹੜੀਆਂ ਇਸ ਵੇਲੇ ਆਪਸ ਦੇ ਵਿੱਚ ਭਿੜ ਰਹੀਆਂ ਨੇ ਕਿ ਭੂਆ ਭਤੀਜੀ ਕਿਉਂ ਲੜੀਆਂ ਤੇ ਗੰਢੇ ਵੜੀਆਂ ਕਿਉਂ ਤਰੀਆਂ। ਔਰ ਮੇਰੇ ਵੀਰੋ, ਇਸ ਵੇਲੇ ਮੈਂ ਦੇਖ ਰਿਹਾ ਕਿ ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਗੋਡਿਆਂ ਥੱਲੇ ਲੈ ਲਈ। ਸਾਡੀ ਮਾਂ ਖੇਡ ਆ ਔਰ ਜਿੱਥੇ ਕਿ ਇਸ ਕਬੱਡੀ ਨੂੰ ਵਿਦੇਸ਼ਾਂ ਦੇ ਵਿੱਚ ਵੀ ਵੱਡਾ ਮਾਣ ਮਿਲਿਆ ਕਿ ਰਿਸ਼ਤੇ ਤਾਂ ਹੋਰ ਬਥੇਰੇ ਨੇ ਬਈ ਰਿਸ਼ਤਾ ਨਹੀਂ ਕੋਈ ਮਾਂ ਵਰਗਾ, ਲਾ ਰੱਖਦੀ ਨਾਲ ਕਲੇਜੇ ਦੇ ਬਈ ਰਿਸ਼ਤਾ ਨਹੀਂ ਕੋਈ ਮਾਂ ਵਰਗਾ, ਬਈ ਰਿਸ਼ਤਾ ਨਹੀਂ ਕੋਈ ਮਾਂ ਵਰਗਾ।
ਲੈ ਕਿਲੋਮੀਟਰ ਦਾ ਪੈ ਜਾਂਦਾ।
ਇਹ ਕਬੱਡੀ ਮੇਰੇ ਵੀਰੋ ਮਾਂ ਖੇਡ ਪੰਜਾਬੀਆਂ ਦੀ ਅੱਜ ਵਿਦੇਸ਼ਾਂ ਦੇ ਵਿੱਚ ਵੱਡਾ ਮਾਣ। ਲਓ ਜੋਤੀ ਸੱਤ ਨੰਬਰ ਕਿੱਟ ਦੇ ਵਿੱਚ ਇਸ ਵੇਲੇ ਪਾਉਣ ਦੇ ਲਈ ਵਧੀ ਹੋਈ ਕਬੱਡੀ। ਅੱਚਰਵਾਲ ਤੇ ਜਲਾਲਦੀਵਾਲ ਦੀਆਂ ਟੀਮਾਂ ਵੀ ਜਲਦੀ ਤੋਂ ਜਲਦੀ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਅੱਚਰਵਾਲ ਵਰਸਸ ਜਲਾਲਦੀਵਾਲ, ਪ੍ਰਸਿੱਧ ਕਬੱਡੀ ਖਿਡਾਰੀ ਸ਼ੀਰਾ ਬੋਪਾ ਰਾਏ ਦਾ ਵੀ ਵਿਸ਼ੇਸ਼ ਤੌਰ ਤੇ ਪੁੱਜ ਗਿਆ ਹੈ। ਨੌਜਵਾਨ ਮੇਰੇ ਵੀਰੋ ਮਾਣ ਹੈ ਉਸ ਖਿਡਾਰੀ ਨੂੰ ਵੀ ਇੱਕ ਸਾਲ ਕਹਿੰਦੇ ਨੇ ਵੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਬੈਸਟ ਰੇਡਰ ਹੋਣ ਦਾ ਔਰ ਇਤਿਹਾਸ ਦੇ ਪੰਨਿਆਂ ਦੇ ਵਿੱਚ ਉਹ ਜਿਹੜਾ ਮੇਰੇ ਵੀਰੋ ਲਿਖਿਆ ਗਿਆ ਹੈ। ਇੰਗਲੈਂਡ ਦੇ ਵਿੱਚ ਬੜੀ ਚੜ੍ਹਤ ਜਿਹੜੇ ਖਿਡਾਰੀ ਦੀ, ਕੈਨੇਡਾ ਦੇ ਵਿੱਚ ਬੜੀ ਚੜ੍ਹਤ ਜਿਹੜਾ ਤੁਹਾਡੇ ਆਪਣੇ ਨਗਰ ਦੇ ਲਈ ਖੇਡਿਆ ਸ਼ੀਰਾ ਬੋਪਾ ਰਾਏ।
ਹਨੀ ਹਨੀ ਪੰਜਾਹ ਰੁਪਏ ਮਨਦੀਪ ਸਿੰਘ ਮਨੀਲਾ ਵਾਲੇ ਵੱਲੋਂ ਪੰਜਾਹ ਰੁਪਏ ਇਸ ਰੇਟ ਤੇ। ਬਲਵਿੰਦਰ ਸਿੰਘ, ਮਨਦੀਪ ਸਿੰਘ ਦੋਨੇ ਐਨ ਆਰ ਆਈ ਵੀਰਾਂ ਵੱਲੋਂ ਪੰਜਾਹ। ਇੱਧਰ ਲਾ ਜੀ।
ਸਿੰਘ ਜੀ ਭੋਲੂ ਮੈਂਬਰ ਪੰਚਾਇਤ, ਬਲਦੇਵ ਸਿੰਘ ਜੀ ਦੇਬੀ, ਭਰਪੂਰ ਸਿੰਘ ਜੀ ਭੂਰਾ, ਬਿੰਦਰ ਚੀਮਾ ਜੀ, ਪੰਮੀ ਮਹਿਲਾ ਜੀ, ਹੋਰ ਸਾਰੇ ਨਗਰ ਨਿਵਾਸੀ ਜਿਹੜੇ ਚੂੜ ਚੱਕ ਵਾਲੇ ਪੱਪੂ ਹੋਰਾਂ ਦੇ ਨਾਲ ਪੁੱਜੇ ਨੇ। ਅਸੀਂ ਆਪਣੀ ਗ੍ਰਾਮ ਪੰਚਾਇਤ ਜਲਾਲਦੀਵਾਲ ਵੱਲੋਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ, ਜਿਹੜੇ ਵੀਰਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਪਹੁੰਚ ਕੇ ਵੱਡੀ ਰੌਣਕ ਦੇ ਵਿੱਚ ਵਾਧਾ ਕੀਤਾ ਹੈ। ਜਲਾਲਦੀਵਾਲ ਵਰਸਸ ਅੱਚਰਵਾਲ ਦੀਆਂ ਟੀਮਾਂ ਵੀ ਜਲਦੀ ਤੋਂ ਜਲਦੀ ਕੱਪੜੇ ਉਤਾਰ ਕੇ ਗਰਾਊਂਡ ਦੇ ਵਿੱਚ ਆ ਜਾਣ। ਮੀਨੀਆ ਕਲੱਬ ਤੇ ਮੰਡੀ ਮੰਡੀਆਂ ਕਲਾਂ, ਮੀਨੀਆ ਕਲੱਬ ਤੇ ਮੰਡੀਆਂ ਕਲਾਂ, ਜੰਡੀ ਤੇ ਗਾਗੇਵਾਲ, ਚੂੜ ਚੱਕ ਤੇ ਕਲਸੀਆਂ, ਹਠੂਰ ਤੇ ਸ਼ਕੂਰ ਬਾਰੇ ਵਾਲੇ ਨੂੰ ਜਿਹੜੀ ਬਾਈ ਮਿਲੀ ਹੈ। ਇਹ ਸਾਰੇ ਜਿਹੜੇ ਮੈਚ ਨੇ ਇਹ ਦੂਜੇ ਰਾਊਂਡ ਦੇ ਪੰਜ ਮੈਚ ਨੇ। ਮੇਰੀ ਬੇਨਤੀ ਹੈ ਸਾਰੀਆਂ ਟੀਮਾਂ ਨੂੰ ਜਲਦੀ ਤੋਂ ਜਲਦੀ ਕੱਪੜੇ ਉਤਾਰ ਕੇ ਗਰਾਊਂਡ ਦੇ ਵਿੱਚ ਆਉਣ। ਲੈ ਵੀ ਦੀਪੇ ਵੀਰ, ਤੈਨੂੰ ਵੀ ਮੁਬਾਰਕਬਾਦ ਹੈ, ਤੂੰ ਸਰਪੰਚ ਬਣਿਆ। ਅੱਜ ਪਿੰਡ ਦੇ ਵਿੱਚ ਵੱਡਾ ਜਿਹੜਾ ਮੇਰੇ ਵੀਰੋ ਬਜ਼ੁਰਗਾਂ ਨੇ ਜਿਹੜਾ ਇੱਕ ਕਦਮ ਚੁੱਕਿਆ ਸੀ ਤਰਵੰਜਾ ਸਾਲ ਪਹਿਲਾਂ, ਅੱਜ ਦੇਖੋ ਇਸ ਮੇਰੇ ਵੀਰੋ ਟੂਰਨਾਮੈਂਟ ਨੂੰ ਕਿੰਨੇ ਰੰਗ ਭਾਗ ਲੱਗੇ ਨੇ। ਤਰਵੰਜਾ ਸਾਲਾਂ ਦੀ ਜਿਹੜੀ ਉਮਰ ਅੱਜ ਇਸ ਟੂਰਨਾਮੈਂਟ ਦੀ ਹੋ ਚੁੱਕੀ ਹੈ ਔਰ ਬਜ਼ੁਰਗਾਂ ਦੀ ਯਾਦ ਹੈ ਔਰ ਉਹਨਾਂ ਦੀ ਸਾਲਾਨਾ ਬਰਸੀ ਹੈ। ਇਸ ਵੇਲੇ ਮੈਂ ਵੇਖ ਰਿਹਾ ਵੀ ਸਾਹਮਣੇ ਲੱਗੇ ਹੋਏ ਜੱਫੇ ਦੀ ਗੱਲ ਕਰੀਏ, ਲਓ ਇਸ ਵੇਲੇ ਲੱਗ ਗਿਆ ਜੱਫਾ ਔਰ ਅੰਕ ਮੇਰੇ ਵੀਰੋ ਜਗਤਪੁਰ ਜੱਟਾਂ ਦੀ ਇਹ ਟੀਮ ਦੇ ਹਿੱਸੇ। ਆ ਸਾਡਾ ਵੀਰ ਰੋਬੀ ਇਸ ਰੇਡ ਤੇ ਸੌ ਰੁਪਇਆ ਲਾਉਂਦਾ ਕੈਨੇਡਾ ਵਾਲਾ, ਜਿਹੜਾ ਵੀਰ ਪਹਿਲੇ ਮੈਚ ਵੀ ਖੇਡ ਕੇ ਗਿਆ ਜਲਾਲਦੀਵਾਲ ਦੀ ਟੀਮ ਦੇ ਲਈ। ਦੋਨੋਂ ਟੀਮਾਂ ਨੂੰ ਸਾਡੇ ਵੀਰ ਜਗਦੀਪ ਸਿੰਘ ਜੀ ਦੀਪਾ ਜਿਹੜੇ ਕਿ ਸਰਪੰਚ ਨੇ, ਮੇਰੀ ਜ਼ਿੰਦਗੀ ਦੇ ਪਰਮ ਮਿੱਤਰਾਂ ਦੇ ਵਿੱਚੋਂ ਇੱਕ ਨੇ, ਦੋਨੋਂ ਟੀਮਾਂ ਦੇ ਲਈ ਸੌ ਸੌ ਰੁਪਏ ਦਾ ਵੱਡਾ ਮਾਣ ਕਰਦੇ ਨੇ। ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਇੱਕ ਨੰਬਰ ਕਿੱਟ ਦੇ ਵਿੱਚ ਇਸ ਵੇਲੇ ਮੈਂ ਦੇਖ ਰਿਹਾ ਵੀ ਮੀਨੂ ਦੀ ਪਈ ਹੋਈ ਕਬੱਡੀ।
ਲਓ ਸਾਹਮਣੇ ਮੈਂ ਵੇਖ ਰਿਹਾ ਵੀ ਸੱਤ ਨੰਬਰ ਕਿੱਟ ਦੇ ਵਿੱਚ ਇਸ ਵੇਲੇ ਮੇਰੇ ਵੀਰੋ ਜੋਤੀ ਜੋਤੀ ਕਬੱਡੀ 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 ਕਰਦੀ ਹੋਈ। ਔਰ ਮੈਂ ਵੇਖ ਰਿਹਾ ਵੀ ਅਵਤਾਰ ਸਿੰਘ ਨੋਨਾ ਭੈਣੀ ਵੜਿੰਗ ਵਾਲਾ ਵੀ ਪ੍ਰਸਿੱਧ ਕਬੱਡੀ ਖਿਡਾਰੀ ਵਿਸ਼ੇਸ਼ ਤੌਰ ਤੇ ਪੁੱਜ ਚੁੱਕਿਆ, ਜਿਹੜਾ ਨੌਜਵਾਨ ਇਸ ਸਾਲ ਮੇਰੇ ਵੀਰੋ ਗ੍ਰੇਵਜ਼ੈਂਡ ਦੀ ਟੀਮ ਦੇ ਲਈ ਇੰਗਲੈਂਡ ਦੇ ਵਿੱਚ ਖੇਡਿਆ। ਕੈਨੇਡਾ ਦਾ ਵੀਜ਼ਾ ਲੱਗਿਆ, ਪੰਜਾਬ ਦੀ ਧਰਤੀ ਤੇ ਵਾਪਸ ਆ ਗਿਆ। ਮੈਂ ਪੁੱਛਿਆ ਵੀ ਨੌਜਵਾਨ ਕੈਨੇਡਾ ਕਿਉਂ ਨਹੀਂ ਗਿਆ ਵਰਲਡ ਕੱਪ ਦੇ ਲਈ? ਕਹਿੰਦਾ ਮੇਰਾ ਜੀ ਨਹੀਂ ਲੱਗਿਆ। ਮੇਰੇ ਵੀਰੋ ਦੇਖੋ, ਇਹ ਪੰਜਾਬ ਦੀ ਧਰਤੀ ਦੇ ਨਾਲ ਮੋਹ ਵਾਲੀ ਗੱਲ ਹੋ ਜਾਂਦੀ ਹੈ। ਲਓ ਉਸ ਵੀਰ ਨੂੰ ਵੀ ਜੀ ਆਇਆਂ ਨੂੰ ਆਖਦੇ ਆ। ਸਮੇਂ ਸਮੇਂ ਤੇ ਪ੍ਰਸਿੱਧ ਕਬੱਡੀ ਕਬੱਡੀ ਖਿਡਾਰੀਆਂ ਨੇ ਪੁੱਜਣਾ, ਨਾਥ ਦਾ ਮਾਣ ਹੋਣਾ। ਸੱਦੋਵਾਲ ਦਾ ਗੁਰਮੀਤ ਮੀਂਹ ਬੈਠਾ ਜਿੱਥੋਂ ਦੇ ਕੀਮੇ ਦਾ ਵੱਡਾ ਨਾਮ ਹੈ।
ਆ ਜੱਫੇ ਤੇ ਪੰਜਾਹ ਰੁਪਏ ਆ ਬਈ ਮਨੀਲਾ ਵਾਲੇ ਮਨਦੀਪ ਆਹ ਰੇਟ ਤੇ ਪੰਜਾਹ ਰੁਪਏ ਫੇਰ ਲੱਗੇ ਬਈ।
ਲਓ ਮੇਰੇ ਵੀਰੋ, ਲਓ ਇਸ ਵੇਲੇ ਮੈਂ ਵੇਖ ਰਿਹਾ ਵੀ ਦਸ ਨੰਬਰ ਕਿੱਟ ਦੇ ਵਿੱਚ ਮੇਰੇ ਵੀਰੋ ਇਹ ਗਾਗੋ ਦੀ ਪਈ ਸੀ ਕਬੱਡੀ ਔਰ ਚਾਰ ਨੰਬਰ ਕਿੱਟ ਦੇ ਵਿੱਚ ਜਿਹੜੀ ਰੇਖਾ ਨੇ ਜੱਫਾ ਲਾ ਕੇ ਸਕੰਡੀਨੇਵੀਆ ਕਬੱਡੀ ਅਕੈਡਮੀ ਨਾਰਵੇ ਦੇ ਲਈ ਇਹ ਅੰਕ ਜਿਹੜਾ ਜੋੜ ਦਿੱਤਾ ਹੈ। ਨਾਰਵੇ ਦੇ ਵਿੱਚ ਵੀ ਅੱਜ ਜਿਹੜੀ ਕਬੱਡੀ ਹੋਣ ਲੱਗ ਪਈ ਹੈ ਮੇਰੇ ਵੀਰੋ, ਵੱਡੇ ਸਹਿਯੋਗ ਨੇ ਵੱਡਾ ਪਰਿਵਾਰ ਦੇ, ਜਿੱਥੇ ਕਿ ਗੁਰਦਿਆਲ ਸਿੰਘ ਪੱਟੇ ਹੋਰੀ ਨਾਰਵੇ ਦੇ ਵਿੱਚ ਕਬੱਡੀ ਕਰਾਉਣ ਦਾ ਮਾਣ ਰੱਖਦੇ ਨੇ। ਲਓ ਕਪੂਰਥਲੇ ਦੇ ਕਬੱਡੀ ਕੱਪ ਤੇ ਕਦੇ ਮਾਣ ਰੱਖਦੇ ਨੇ ਵੱਡਾ ਕੱਪ ਕਰਵਾਉਣ ਦੇ ਲਈ। ਲਓ ਸਾਹਮਣੇ ਮੈਂ ਵੇਖ ਰਿਹਾ ਵੀ ਚਾਰ ਨੰਬਰ ਕਿੱਟ ਦੇ ਵਿੱਚ ਇਸ ਵੇਲੇ ਲਓ ਮੁਕਾਬਲਾ ਹੋ ਚੁੱਕਿਆ ਹੈ। ਮੇਰੇ ਵੀਰੋ ਹੁਣ ਪਤਾ ਲੱਗ ਜਾਣਾ ਹੈ, ਇਹ ਅੰਕ ਜਿਹੜਾ ਹੈ ਇਹ ਮੀਨੂ ਦੇ ਹਿੱਸੇ ਜੁੜ ਚੁੱਕਿਆ ਹੈ। ਇਹ ਅੰਕ ਜਿਹੜਾ ਹੈ ਮੀਨੂ ਦੇ ਹਿੱਸੇ ਜੁੜ ਚੁੱਕਿਆ। ਔਰ ਅਗਲੇ ਮੈਚ ਦੀਆਂ ਟੀਮਾਂ ਜਲਾਲ ਦੀ ਵਾਲ ਵਰਸਸ ਅਚਰਵਾਲ ਦੀਆਂ ਟੀਮਾਂ ਜਲਦੀ ਤੋਂ ਜਲਦੀ ਕੱਪੜੇ ਉਤਾਰ ਕੇ ਖੇਡ ਮੈਦਾਨ ਦੇ ਵਿੱਚ ਆ ਜਾਣ। ਜਲਾਲ ਦੀ ਵਾਲ ਵਰਸਸ ਅਚਰਵਾਲ, ਤੀਹ ਤੇ ਇਕੱਤੀ ਉਸ ਨਗਰ ਦੇ ਵਿੱਚ ਕਬੱਡੀ ਹੋਣੀ ਹੈ। ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ। ਔਰ ਮੇਰੀ ਸਾਰੇ ਕਬੱਡੀ ਖਿਡਾਰੀਆਂ ਨੂੰ ਬੇਨਤੀ ਵੀ ਹੁਮ ਹੁਮਾ ਕੇ ਉੱਥੇ ਪਹੁੰਚਣਾ।
ਹਾਂਜੀ, ਸੌ ਸੌ ਰੁਪਈਆ ਦਲਵਾਰਾ ਸਿੰਘ ਜੌਹਲ, ਦਲਵਾਰਾ ਸਿੰਘ ਜੌਹਲ ਵੱਲੋਂ ਸੌ ਸੌ ਰੁਪਈਆ ਤਿੰਨਾਂ ਕੁੜੀਆਂ ਨੂੰ, ਜੋ ਢਾਡੀ ਇੰਟਰਨੈਸ਼ਨਲ ਢਾਡੀ ਦੇ ਪ੍ਰਧਾਨ ਨੇ ਸਾਡੇ ਸੰਗਰੂਰ ਜ਼ਿਲ੍ਹੇ ਦੇ, ਉਹਨਾਂ ਵੱਲੋਂ ਸੌ ਸੌ ਰੁਪਈਆ ਦੋਨਾਂ ਟੀਮਾਂ ਨੂੰ। ਪੰਜਾਹ ਪੰਜਾਹ ਰੁਪਈਏ ਕਲਗੀਧਰ ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਵੱਲੋਂ ਦੋਨਾਂ ਟੀਮਾਂ ਨੂੰ।
ਦੀ ਜਿਹੜੀ ਪਰਚੀ ਮੇਰੇ ਵੀਰੋ ਕੱਟੀ ਜਾ ਰਹੀ ਹੈ ਜਦ ਫਾਈਨਲ ਮੈਚ ਹੋਵੇਗਾ,
ਕੁਲਦੀਪ ਸਿੰਘ ਬਿੱਲੂ ਵੱਲੋਂ ਪੰਜਾਹ ਪੰਜਾਹ ਰੁਪਏ ਦੋਨਾਂ ਟੀਮਾਂ ਨੂੰ। ਆ ਜਿਹੜੀਆਂ ਲੜਕੀਆਂ ਕਬੱਡੀ ਖੇਡ ਰਹੀਆਂ, ਬਿੱਲੂ ਵੱਲੋਂ ਪੰਜਾਹ ਪੰਜਾਹ ਰੁਪਏ ਦੋਨਾਂ।
ਜਿਹੜੀਆਂ ਸਾਈਕਲ ਦੀਆਂ ਪਰਚੀਆਂ ਮੇਰੇ ਵੀਰੋ ਕੱਟੀਆਂ ਜਾ ਰਹੀਆਂ ਨੇ, ਦਸ ਰੁਪਏ ਪਰਚੀ ਹੈ। ਔਰ ਸ਼ਾਮ ਨੂੰ ਫਾਈਨਲ ਮੈਚ ਤੋਂ ਪਹਿਲਾਂ ਇੱਕ ਜਿਹੜੀ ਵਿਅਕਤੀ ਦੀ ਜਿਹੜੀ ਕਿਸਮਤ ਚਮਕੇਗੀ, ਜਿਹੜਾ ਮੇਰੇ ਵੀਰੋ ਸਾਈਕਲ ਜਿਹੜਾ ਬਾਈਸਾਈਕਲ ਹੈ, ਉਹ ਜਿਹੜਾ ਮੇਰੇ ਵੀਰੋ ਉਹ ਖੜਾ ਵੀਰ ਦੀ ਕਿਸੇ ਖਿਡਾਰੀ ਦੀ ਹੋਵੇ ਜਾਂ ਕਿਸੇ ਦਰਸ਼ਕ ਦੀ ਹੋਵੇ, ਉਹ ਕਿਸਮਤ ਚਮਕਣੀ ਹੈ ਚਮਕਣੀ ਹੈ। ਲਓ ਸਾਹਮਣੇ ਮੈਂ ਵੇਖ ਰਿਹਾ ਵੀ ਇਹ ਮੀਨੂ ਮੇਰੇ ਵੀਰੋ ਸਕੰਡੀਨੇਵੀਆ ਕਬੱਡੀ ਅਕੈਡਮੀ ਨਾਰਵੇ ਦੇ ਲਈ ਅੰਕ ਜੋੜਦੀ ਹੋਈ। ਅਗਲੇ ਮੈਚ ਦੀਆਂ ਟੀਮਾਂ ਜਲਾਲ ਦੀ ਵਾਲ ਤੇ ਅਚਰਵਾਲ ਮੇਰੇ ਵੀਰੋ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ।
ਉਹ ਭੈਣ ਦੀ।
ਜਲਾਲ ਦੀ ਵਾਲ ਵਰਸਸ ਅਚਰਵਾਲ, ਮੰਡੀਆਂ ਤੇ ਮੀਨੀਆਂ ਕਲੱਬ, ਇਹ ਵੀ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ। ਲਓ ਫੜਿਆ ਗੁੱਟ, ਗੱਲ ਹੋ ਗਈ ਕਸੂਤੀ ਜੀ, ਇੱਥੇ ਪਤਾ ਲੱਗਣਾ ਵੀ ਜਤਿੰਦਰ ਦਾ ਗੁੱਟ ਫੜਨਾ ਮੇਰੇ ਵੀਰੋ ਜਿਹੜਾ ਬੜਾ ਮਸ਼ਹੂਰ ਹੈ। ਲਓ ਕਹਿੰਦੇ ਜਤਿੰਦਰ ਸੋਨੀ ਸਨੇਤ ਵਾਲੇ ਦੀਆਂ ਕਰਦੇ ਨੇ ਵੀ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜੁੜ ਚੁੱਕਿਆ, ਸਟਾਪਰ ਦੇ ਹਿੱਸੇ ਜੁੜ ਚੁੱਕਿਆ ਹੈ। ਜਲਾਲਦੀਵਾਲ ਵਰਸਸ ਅਚਰਵਾਲ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਜਲਾਲਦੀਵਾਲ ਵਰਸਸ ਅਚਰਵਾਲ ਦੋਨੋਂ ਟੀਮਾਂ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਜਦ ਇਹ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ ਤੇ ਅਸੀਂ ਨਾਲ ਦੀ ਨਾਲ ਹੀ ਜਿਹੜਾ ਮੁਕਾਬਲਾ ਸ਼ੁਰੂ ਕਰਵਾਉਣਾ ਹੈ। ਮੇਰੀ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਦੋਨੋਂ ਟੀਮਾਂ ਪਹੁੰਚ ਜਾਣ। ਲਓ ਇੱਕ ਇੱਕ ਕਬੱਡੀ ਦਾ ਇਸ਼ਾਰਾ ਦਸ ਨੰਬਰ ਕਿੱਟ ਦੇ ਵਿੱਚ ਇਸ ਵੇਲੇ ਇਹ ਪੂਨਮ ਗਾਗੋ ਗਾਗੋ ਕਬੱਡੀ ਪਾ ਰਹੀ ਹੈ। ਮੈਚ ਜਿਹੜਾ ਸਮਾਪਤ ਹੋ ਚੁੱਕਾ, ਇੱਕ ਰਹਿ ਗਈ, ਇੱਕ ਰੇਡ ਜਿਹੜੀ ਰਹਿੰਦੀ ਹੈ। ਜਿੰਨੇ ਵੀ ਸਟੇਜ ਤੇ ਪੰਚ ਸਾਹਿਬਾਨ, ਇਸ ਨਗਰ ਦੀਆਂ ਮਹਾਨ ਸ਼ਖਸੀਅਤ ਐਨ ਆਰ I ਵੀਰ ਬੈਠੇ ਨੇ, ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਔਰ ਜਲਾਲਦੀਵਾਲ ਤੇ ਅਚਰਵਾਲ, ਜਲਾਲਦੀਵਾਲ ਤੇ ਅਚਰਵਾਲ ਜਲਦੀ ਤੋਂ ਜਲਦੀ ਦੋਨੋਂ ਟੀਮਾਂ ਕੱਪੜੇ ਉਤਾਰ ਕੇ ਖੇਡ ਮੈਦਾਨ ਦੇ ਵਿੱਚ ਆ ਜਾਣ। ਇਸ ਮੈਚ ਦੇ ਵਿੱਚੋਂ ਜੋ ਜੇਤੂ ਹੈ,
ਹਾਂਜੀ, ਇਹ ਦੋਨੇ ਟੀਮਾਂ ਜਿਹੜੀਆਂ ਗਰਾਊਂਡ 'ਚ ਹੀ ਰਹਿਣ, ਇਹਨਾਂ ਨੂੰ ਇਨਾਮਾਂ ਦੀ ਵੰਡ ਹੁਣੇ ਕਰ ਰਹੇ ਨੇ ਬਲੌਰ ਸਿੰਘ ਯੂ ਐਸ ਏ, ਹਰਪ੍ਰੀਤ ਸਿੰਘ ਮੈਂਬਰ ਪੰਚਾਇਤ ਤੇ ਦਾ ਬਾਬਾ ਅਮਰੀਕ ਸਿੰਘ ਜੀ।
ਹਾਂਜੀ, ਨੋਟ ਕਰੋ, ਸਕੰਡੀਨੇਵੀਆ ਕਬੱਡੀ ਅਕੈਡਮੀ ਨਾਰਵੇ ਦੀ ਟੀਮ ਜਿਹੜੀ ਜਿੱਤ ਚੁੱਕੀ ਹੈ, ਸਕੰਡੀਨੇਵੀਆ ਕਬੱਡੀ ਅਕੈਡਮੀ ਨਾਰਵੇ। ਲੰਬੇ ਸਮੇਂ ਦੇ ਵਿੱਚ ਮੈਂਬਰ ਪੰਚਾਇਤ ਵੀ ਰਹੇ ਬਲੌਰ ਸਿੰਘ ਜੀ ਯੂ ਐਸ ਏ ਵਾਲੇ, ਕੇਵਲ ਸਿੰਘ ਜੀ ਪੂਨੀਆ, ਇਹ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਇਹਨਾਂ ਕਬੱਡੀ ਖਿਡਾਰਨਾਂ ਦਾ ਮਾਣ ਕਰ ਰਹੀਆਂ ਨੇ। ਮੇਰੀ ਬੇਨਤੀ ਹੈ ਅਚਰਵਾਲ ਦੀ ਟੀਮ ਨੂੰ ਵੀ ਗਰਾਊਂਡ ਦੇ ਵਿੱਚ ਆਵੇ। ਨਾਲ ਹੀ ਕਹਿੰਦੇ ਨੇ ਵੀ ਸੀਹਾਂ ਦਾ ਤੇ ਨਾਪ ਦਾ ਜਿਹੜਾ ਮਾਨ ਸਨਮਾਨ ਅੱਜ ਇਸ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਣਾ ਹੈ।